ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਐਸਐਚਓ ਹਿਮਾਂਸ਼ੂ ਭਗਤ ਥਾਣਾ ਲੋਪੋਕੇ ਦੀ ਅਗਵਾਈ ਹੇਠ ਅਤੇ ਐਕਸਾਈਜ਼ ਇੰਸਪੈਕਟਰ ਜਗਦੀਪ ਕੌਰ ਵੱਲੋਂ ਪੁਲਿਸ ਪਾਰਟੀ ਨਾਲ ਵੱਖ-ਵੱਖ ਪਿੰਡਾਂ ਵਿੱਚ ਛਾਪੇਮਾਰੀ ਦੌਰਾਨ ਪਿੰਡ ਕਾਕੜ ਤਰੀਨ ਦੇ ਨਾਜਾਇਜ਼ ਸ਼ਰਾਬ ਵੇਚਣ ਅਤੇ ਕੱਢਣ ਦੇ ਦੋਸ਼ ਹੇਠ ਰਾਜੂ ਪੁੱਤਰ ਨਜ਼ੀਰ ਸਿੰਘ ਕੋਲੋਂ 2160 ਲੀਟਰ ਨਾਜਾਇਜ਼ ਲਾਹਨ ਅਤੇ ਸ਼ਰਾਬ ਕੱਢਣ ਵਾਲਾ ਸਮਾਨ ਤੇ ਇੱਕ ਚਾਲੂ ਭੱਠੀ ਬਰਾਮਦ ਕੀਤੀ।
ਅਸੀਂ ਅੱਜ ਹਾਇਰ ਅਥਾਰਟੀਜ਼ ਦੀ ਜਿਹੜੀ ਹੈਗੀ ਉਹਨਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਤਰੀਨ ਪਿੰਡ ਦੇ ਵਿੱਚ ਅਸੀਂ ਅੱਜ ਜਿਹੜੇ ਹੈਗੇ ਰੇਡ ਕੀਤਾ। ਸਾਡਾ ਪੁਲਿਸ ਦਾ PS Lopoke ਤੇ ਸਾਡਾ ਜਿਹੜਾ ਅਸੀਂ ਸਾਂਝਾ ਰੇਡ ਸੀਗਾ। ਇਹਦੇ ਵਿੱਚ ਤਕਰੀਬਨ 2000 ਲੀਟਰ ਜਿਹੜੀ ਹੈ ਲਾਹਣ ਆ ਤੇ ਇੱਕ ਚਾਲੂ ਭੱਠੀ ਆ ਤੇ ਜਿਹੜਾ ਬੰਦਾ ਔਰ ਮੌਕੇ ਤੇ ਅਰੈਸਟਡ ਆ ਜੀ।
ਕੀ ਨਾਂ ਜੀ ਉਹ ਬੰਦੇ ਦਾ?
ਰਾਜੂ ਸਿੰਘ ਆ, ਸਨ of Nazir Singh ਜੀ।
81 ਨੰਬਰ।
81 ਨੰਬਰ ਜਿਹੜੀ ਇਹਦੀ FIR ਦਰਜ ਹੋ ਚੁੱਕੀ ਹੈ ਅੱਜ ਦੀ ਡੇਟ ਦੇ ਵਿੱਚ। ਹਾਂਜੀ।